ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਵਿੱਚ ਕਈ ਔਰਤਾਂ ਆਈਆਂ ਜਿਨ੍ਹਾਂ ਨੇ ਨਾ ਕੇਵਲ ਉਸ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ ਬਲਕਿ ਇਤਿਹਾਸ ਨੂੰ ਵੀ ਨਵੇਂ ਮੋੜ ਦਿੱਤੇ। ਚਾਹੇ ਮਹਾਰਾਜਾ ਰਣਜੀਤ ਸਿੰਘ ਦੀ ਮਾਂ ਰਾਜ ਕੌਰ ਹੋਵੇ ਜਾਂ ਮਹਾਰਾਣੀ ਜਿੰਦਾ ਜਾਂ ਫਿਰ ਨੱਚਣ ਗਾਉਣ ਵਾਲੀ ਮੋਰਾਂ, ਇਹਨਾਂ ਸਾਰੀਆਂ ਹੀ ਔਰਤਾਂ ਨੇ ਮਹਾਰਾਜਾ ਦੀ ਜ਼ਿੰਦਗੀ ਦੀਆਂ ਘਟਨਾਵਾਂ ਨੂੰ ਕਈ ਨਾਟਕੀ ਮੋੜ ਦਿੱਤੇ। ਪਰੰਤੂ ਅੱਜ ਜਿਹੜੀ ਔਰਤ ਦੀ ਅਸੀਂ ਗੱਲ ਕਰਾਂਗੇ ਉਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਜੇਕਰ ਇਹ ਔਰਤ ਨਾ ਹੁੰਦੀ ਤਾਂ ਰਣਜੀਤ ਸਿੰਘ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਨਾ ਬਣ ਪਾਉਂਦਾ। ਇਹ ਔਰਤ ਕੌਣ ਸੀ ਅਤੇ ਇਸਨੇ ਇੱਕ ਛੋਟੀ ਜਿਹੀ ਮਿਸਲ ਦੇ ਮੁਖੀ ਰਣਜੀਤ ਸਿੰਘ ਨੂੰ ਇੱਕ ਤਾਕਤਵਰ ਬਾਦਸ਼ਾਹ ਕਿਵੇਂ ਬਣਾ ਦਿੱਤਾ? ਅੱਜ ਇਸ ਬਹਾਦਰ ਔਰਤ ਦੀ ਪੂਰੀ ਕਹਾਣੀ ਬਿਆਨ ਕਰਾਂਗੇ। ਇਸ ਔਰਤ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਵਿੱਚ ਨਿਭਾਈ ਗਈ ਅਹਿਮ ਭੂਮਿਕਾ ਬਾਰੇ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਵੇਖਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਪਸੰਦ ਆਉਣ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾਓ। ਸਤਾਰਾਂ ਸੌ ਛਿਆਨਵੇਂ ਈਸਵੀ ਵਿੱਚ ਸੋਲਾਂ ਸਾਲਾਂ ਦੀ ਉਮਰ ਵਿੱਚ ਹੀ ਰਣਜੀਤ ਸਿੰਘ ਦਾ ਵਿਆਹ ਕਨ੍ਹਈਆ ਮਿਸਲ ਦੇ ਸਰਦਾਰ ਗੁਰਬਖਸ਼ ਸਿੰਘ ਦੀ ਪੁੱਤਰੀ ਮਹਿਤਾਬ ਕੌਰ ਨਾਲ ਹੋ ਗਿਆ ਸੀ। ਅਸਲ ਵਿੱਚ ਮਹਿਤਾਬ ਕੌਰ ਦਾ ਪਿਤਾ ਗੁਰਬਖਸ਼ ਸਿੰਘ ਰਣਜੀਤ ਸਿੰਘ ਦੇ ਪਿਤਾ ਮਹਾਂ ਸਿੰਘ ਨਾਲ ਹੋਈ ਇੱਕ ਲੜਾਈ ਵਿੱਚ ਮਾਰਿਆ ਗਿਆ ਸੀ, ਜਿਸ ਕਾਰਨ ਦੋਹਾਂ ਮਿਸਲਾਂ ਵਿੱਚ ਦੁਸ਼ਮਣੀ ਦੀ ਅੱਗ ਭੜਕੀ ਹੋਈ ਸੀ। ਪਰੰਤੂ ਰਾਜਨੀਤਿਕ ਹਾਲਾਤਾਂ ਨੂੰ ਵੇਖਦਿਆਂ ਮਹਿਤਾਬ ਕੌਰ ਦਾ ਵਿਆਹ ਰਣਜੀਤ ਸਿੰਘ ਨਾਲ ਕਰਵਾਇਆ ਗਿਆ, ਜੋ ਉਸ ਸਮੇਂ ਹਾਲੇ ਮਹਾਰਾਜਾ ਨਹੀਂ ਸੀ ਬਣਿਆ। ਮਹਿਤਾਬ ਕੌਰ ਵਿਆਹ ਤੋਂ ਬਾਅਦ ਰਣਜੀਤ ਸਿੰਘ ਦੇ ਘਰ ਆ ਗਈ। ਮਹਿਤਾਬ ਕੌਰ ਦੇ ਨਾਲ-ਨਾਲ ਰਣਜੀਤ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਹੋਰ ਔਰਤ ਉਸ ਦੀ ਸੱਸ ਦੇ ਰੂਪ ਵਿੱਚ ਆਈ, ਜਿਸ ਦਾ ਨਾਮ ਬੀਬੀ ਸਦਾ ਕੌਰ ਸੀ। ਸਦਾ ਕੌਰ ਆਪਣੇ ਪਤੀ ਦੀ ਮੌਤ ਤੋਂ ਬਾਅਦ ਕਨ੍ਹਈਆ ਮਿਸਲ ਦੀ ਕਮਾਨ ਸੰਭਾਲ ਰਹੀ ਸੀ। ਅਸਲ ਵਿੱਚ ਰਣਜੀਤ ਸਿੰਘ ਵੱਲੋਂ ਛੋਟੀ ਉਮਰ ਵਿੱਚ ਹੀ ਮਾਰੀਆਂ ਜਾ ਰਹੀਆਂ ਮੱਲਾਂ ਨੂੰ ਵੇਖਦਿਆਂ ਸਦਾ ਕੌਰ ਰਣਜੀਤ ਤੋਂ ਬੇਹੱਦ ਪ੍ਰਭਾਵਿਤ ਸੀ। ਪਤੀ ਦਾ ਸਾਇਆ ਸਿਰ ਤੇ ਨਾ ਹੋਣ ਕਾਰਨ ਉਸ ਨੂੰ ਆਪਣੀ ਮਿਸਲ ਦੀ ਸਰਦਾਰੀ ਖੁੱਸਣ ਦਾ ਵੀ ਡਰ ਸੀ। ਸਦਾ ਕੌਰ ਨੂੰ ਰਣਜੀਤ ਸਿੰਘ ਦੀ ਤਾਕਤ ਅਤੇ ਤੀਖਣ ਬੁੱਧੀ ਦਾ ਅੰਦਾਜ਼ਾ ਉਸ ਦੇ ਬਚਪਨ ਨੂੰ ਵੇਖਦਿਆਂ ਹੀ ਹੋ ਗਿਆ ਸੀ। ਬੀਬੀ ਸਦਾ ਕੌਰ ਨੂੰ ਪੂਰਾ ਯਕੀਨ ਸੀ ਕਿ ਰਣਜੀਤ ਸਿੰਘ ਇੱਕ ਦਿਨ ਵੱਡੇ ਮਾਰਕੇ ਮਾਰੇਗਾ ਅਤੇ ਉਹ ਇਸ ਦਾ ਪੂਰਾ ਲਾਭ ਲੈਣਾ ਚਾਹੁੰਦੀ ਸੀ। ਬੀਬੀ ਸਦਾ ਕੌਰ ਇੱਕ ਬਹਾਦਰ ਅਤੇ ਜੰਗਜੂ ਸੁਭਾਅ ਦੀ ਮਾਲਕ ਸੀ, ਪਰੰਤੂ ਉਸ ਨੂੰ ਆਪਣੀ ਧੀ ਮਹਿਤਾਬ ਕੌਰ ਦੇ ਭਵਿੱਖ ਦੀ ਚਿੰਤਾ ਸਤਾ ਰਹੀ ਸੀ। ਇਹਨਾਂ ਕਾਰਨਾਂ ਦੇ ਚਲਦਿਆਂ ਹੀ ਸਦਾ ਕੌਰ ਨੇ ਆਪਣੀ ਧੀ ਦਾ ਵਿਆਹ ਰਣਜੀਤ ਸਿੰਘ ਨਾਲ ਕਰਵਾਉਣ ਦਾ ਫੈਸਲਾ ਲਿਆ। ਹਾਲਾਂਕਿ ਦੋਹਾਂ ਪਰਿਵਾਰਾਂ ਵਿੱਚ ਅੰਤਾਂ ਦੀ ਦੁਸ਼ਮਣੀ ਸੀ, ਪਰੰਤੂ ਸਦਾ ਕੌਰ ਨੇ ਆਪਣੇ ਅਤੇ ਆਪਣੀ ਧੀ ਦੇ ਸੁਨਹਿਰੇ ਭਵਿੱਖ ਲਈ ਇਹ ਕੌੜਾ ਘੁੱਟ ਵੀ ਭਰ ਲਿਆ। ਮਹਿਤਾਬ ਕੌਰ ਜਦੋਂ ਆਪਣੇ ਸਹੁਰੇ ਘਰ ਆਈ ਤਾਂ ਸਦਾ ਕੌਰ ਵੀ ਉਸ ਦੇ ਨਾਲ ਹੀ ਰਣਜੀਤ ਸਿੰਘ ਦੇ ਘਰ ਆ ਬੈਠੀ। ਅਸਲ ਵਿੱਚ ਸਦਾ ਕੌਰ ਇੱਕ ਮਹੱਤਵਕਾਂਖੀ ਔਰਤ ਸੀ ਅਤੇ ਉਹ ਰਣਜੀਤ ਸਿੰਘ ਨੂੰ ਹਰ ਮੈਦਾਨ ਫਤਿਹ ਕਰਨ ਲਈ ਤਿਆਰ ਕਰਨਾ ਚਾਹੁੰਦੀ ਸੀ। ਉਹ ਜਾਣਦੀ ਸੀ ਕਿ ਰਣਜੀਤ ਸਿੰਘ ਵਿੱਚ ਬਿਖਰੀ ਹੋਈ ਸਿੱਖ ਕੌਮ ਨੂੰ ਇਕੱਠਿਆਂ ਕਰਨ ਅਤੇ ਉਹਨਾਂ ਦੀ ਅਗਵਾਈ ਕਰਨ ਦੇ ਸਾਰੇ ਗੁਣ ਮੌਜੂਦ ਹਨ। ਇਸ ਕਾਰਨ ਉਹ ਕੁਝ ਸਮਾਂ ਰਣਜੀਤ ਸਿੰਘ ਦੇ ਹੀ ਘਰ ਰਹੀ। ਸਦਾ ਕੌਰ ਅਸਲ ਵਿੱਚ ਪੂਰੇ ਖਿੱਤੇ ਉੱਤੇ ਰਾਜ ਕਰਨ ਦੀ ਇੱਛਾ ਰੱਖਦੀ ਸੀ, ਪਰੰਤੂ ਉਹ ਜਾਣਦੀ ਸੀ ਕਿ ਇੱਕ ਔਰਤ ਲਈ ਅਜਿਹਾ ਕਰਨਾ ਸੰਭਵ ਨਹੀਂ ਹੈ। ਉਹ ਰਣਜੀਤ ਸਿੰਘ ਦੇ ਰਾਹੀਂ ਇਹ ਕੰਮ ਕਰਵਾਉਣਾ ਚਾਹੁੰਦੀ ਸੀ। ਸਦਾ ਕੌਰ ਦੇ ਮਹਿਤਾਬ ਕੌਰ ਨਾਲ ਆਉਣ ਦਾ ਇੱਕ ਕਾਰਨ ਹੋਰ ਵੀ ਸੀ।
ਅਸਲ ਵਿੱਚ ਮਹਿਤਾਬ ਕੌਰ ਵੀ ਜਾਣਦੀ ਸੀ ਕਿ ਰਣਜੀਤ ਸਿੰਘ ਦੇ ਪਿਤਾ ਮਹਾਂ ਸਿੰਘ ਨੇ ਉਸ ਦੇ ਪਿਤਾ ਗੁਰਬਖਸ਼ ਸਿੰਘ ਨੂੰ ਮਾਰਿਆ ਹੈ। ਇਸ ਕਾਰਨ ਉਹ ਇਸ ਵਿਆਹ ਤੋਂ ਖੁਸ਼ ਨਹੀਂ ਸੀ ਅਤੇ ਰਣਜੀਤ ਸਿੰਘ ਨੂੰ ਪਸੰਦ ਵੀ ਨਹੀਂ ਕਰਦੀ ਸੀ। ਸਦਾ ਕੌਰ ਚਾਹੁੰਦੀ ਸੀ ਕਿ ਉਹ ਕੁਝ ਸਮਾਂ ਮਹਿਤਾਬ ਕੌਰ ਦੇ ਨਾਲ ਰਹੇਗੀ ਅਤੇ ਇਸ ਜੋੜੀ ਵਿੱਚ ਨਜ਼ਦੀਕੀਆਂ ਵਧਾਉਣ ਦਾ ਕੰਮ ਕਰੇਗੀ। ਸਦਾ ਕੌਰ ਆਪਣੀਆਂ ਯੋਜਨਾਵਾਂ ਵਿੱਚ ਬਹੁਤੀ ਸਫਲ ਨਹੀਂ ਹੋ ਸਕੀ, ਕਿਉਂਕਿ ਉਸ ਦੇ ਰਣਜੀਤ ਸਿੰਘ ਦੀ ਮਾਤਾ ਰਾਜ ਕੌਰ ਦੇ ਨਾਲ ਮਤਭੇਦ ਹੋਣੇ ਸ਼ੁਰੂ ਹੋ ਗਏ। ਰਣਜੀਤ ਸਿੰਘ ਇਸ ਕਲੇਸ਼ ਤੋਂ ਦੁਖੀ ਹੋ ਕੇ ਸਾਰਾ ਦਿਨ ਸ਼ਿਕਾਰ ਆਦਿ ਖੇਡਦਾ ਰਹਿੰਦਾ ਅਤੇ ਮਿਸਲ ਦੇ ਕੰਮਾਂ ਵਿੱਚ ਧਿਆਨ ਨਾ ਦਿੰਦਾ। ਪਰੰਤੂ ਇਸੇ ਦੌਰਾਨ ਹੀ ਸਦਾ ਕੌਰ ਨੇ ਇੱਕ ਅਜਿਹੀ ਖੇਡ ਖੇਡੀ ਜਿਸ ਨੇ ਰਣਜੀਤ ਸਿੰਘ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਅਸਲ ਵਿੱਚ ਸਤਾਰਾਂ ਸੌ ਛਿਆਨਵੇਂ ਸਤਾਨਵੇਂ ਈਸਵੀ ਦੌਰਾਨ ਅਫਗਾਨ ਸ਼ਾਸਕ ਸ਼ਾਹ ਜ਼ਮਾਨ ਨੇ ਹਿੰਦ ਦੇ ਖਿੱਤੇ ਤੇ ਦੋ ਹਮਲੇ ਕੀਤੇ। ਪਹਿਲੇ ਹਮਲੇ ਦੌਰਾਨ ਹੀ ਸਦਾ ਕੌਰ ਨੇ ਆਪਣੀ ਯੋਜਨਾ ਨੂੰ ਸਿਰੇ ਚੜ੍ਹਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਅਫਗਾਨਾਂ ਦੇ ਹਮਲਿਆਂ ਦੌਰਾਨ ਆਮ ਤੌਰ ਤੇ ਸਿੱਖ ਮਿਸਲਾਂ ਦੇ ਆਗੂ ਅਤੇ ਹੋਰ ਵੱਡੇ ਸਰਦਾਰ ਆਪਣੇ ਪਰਿਵਾਰ ਆਦਿ ਲੈ ਕੇ ਪਹਾੜਾਂ ਵੱਲ ਨਿਕਲ ਜਾਂਦੇ ਸਨ, ਪਰੰਤੂ ਪਹਿਲੀ ਵਾਰ ਸਦਾ ਕੌਰ ਨੇ ਹੀ ਰਣਜੀਤ ਸਿੰਘ ਨੂੰ ਪਹਾੜਾਂ ਵੱਲ ਨੱਸਣ ਦੀ ਬਜਾਏ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਪ੍ਰੇਰਿਆ। ਇਹ ਸਦਾ ਕੌਰ ਹੀ ਸੀ ਜਿਸ ਨੇ ਰਣਜੀਤ ਸਿੰਘ ਨੂੰ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਅੰਮ੍ਰਿਤਸਰ ਵਿਖੇ ਪਹਿਲੀ ਵਾਰ ਸਰਬੱਤ ਖਾਲਸਾ ਬੁਲਾਉਣ ਲਈ ਰਾਜੀ ਕੀਤਾ। ਸਰਬੱਤ ਖਾਲਸੇ ਦੇ ਦੌਰਾਨ ਲਗਭਗ ਸਾਰੀਆਂ ਹੀ ਮਿਸਲਾਂ ਦੇ ਸਰਦਾਰਾਂ ਨੇ ਰਣਜੀਤ ਸਿੰਘ ਨੂੰ ਆਪਣਾ ਆਗੂ ਸਵੀਕਾਰ ਕਰ ਲਿਆ। ਰਣਜੀਤ ਸਿੰਘ ਦੀ ਅਗਵਾਈ ਵਿੱਚ ਸਿੱਖ ਸਰਦਾਰਾਂ ਨੇ ਅਫਗਾਨਾਂ ਨੂੰ ਚੰਗੀ ਟੱਕਰ ਦਿੱਤੀ ਅਤੇ ਉਹਨਾਂ ਨੂੰ ਹਿੰਦ ਵਾਲੇ ਪਾਸੇ ਅੱਗੇ ਨਾ ਵਧਣ ਦਿੱਤਾ। ਅਫਗਾਨ ਵਿੱਚ ਬਗਾਵਤ ਹੋਣ ਕਾਰਨ ਸ਼ਾਹ ਜ਼ਮਾਨ ਨੂੰ ਜਲਦੀ ਹੀ ਅਫਗਾਨ ਵਾਪਸ ਮੁੜਨਾ ਪਿਆ। ਰਣਜੀਤ ਸਿੰਘ ਦੀਆਂ ਫੌਜਾਂ ਨੇ ਉਸ ਦੇ ਲਾਹੌਰ ਵਿਖੇ ਤੈਨਾਤ ਕੀਤੇ ਜਰਨੈਲ ਨੂੰ ਵੀ ਖਦੇੜ ਦਿੱਤਾ। ਸ਼ਾਹ ਜ਼ਮਾਨ ਨਾਲ ਹੋਈ ਇਸ ਜੰਗ ਤੋਂ ਬਾਅਦ ਨੌਜਵਾਨ ਮਹਾਰਾਜਾ ਰਣਜੀਤ ਸਿੰਘ ਦੀ ਬਹਾਦਰੀ ਦੇ ਕਿੱਸੇ ਦੂਰ-ਦੂਰ ਤੱਕ ਫੈਲ ਗਏ। ਅਫਗਾਨਾਂ ਦੇ ਮੁੜਦਿਆਂ ਹੀ ਲਾਹੌਰ ਤੇ ਮੁੜ ਭੰਗੀ ਮਿਸਲ, ਰਾਮਗੜੀਆ ਮਿਸਲ ਅਤੇ ਕਸੂਰ ਦੇ ਨਿਜ਼ਾਮੂਦੀਨ ਨੇ ਕਬਜ਼ਾ ਕਰ ਲਿਆ। ਭੰਗੀ ਮਿਸਲ ਦੇ ਲਹਿਣਾ ਸਿੰਘ ਆਦਿ ਲਾਹੌਰ ਸ਼ਹਿਰ ਤੇ ਕਾਬਜ਼ ਸਨ, ਜਦੋਂ ਕਿ ਰਾਮਗੜੀਆ ਦੇ ਜੱਸਾ ਸਿੰਘ ਰਾਮਗੜੀਆ ਆਦਿ ਦਾ ਕਿਲ੍ਹੇ ਦੇ ਉੱਤਰੀ ਹਿੱਸਿਆਂ ਤੇ ਕਬਜ਼ਾ ਸੀ। ਇਸੇ ਤਰ੍ਹਾਂ ਦੱਖਣ ਪੱਛਮੀ ਹਿੱਸਿਆਂ ਤੇ ਨਿਜ਼ਾਮੂਦੀਨ ਕਾਬਜ਼ ਸੀ। ਪਰੰਤੂ ਇਹਨਾਂ ਸਾਰਿਆਂ ਦੀ ਆਪ ਮੁਹਾਰੀਆਂ ਕਾਰਨ ਲਾਹੌਰ ਅਤੇ ਆਸ-ਪਾਸ ਦੇ ਲੋਕ ਇਹਨਾਂ ਤੋਂ ਬੇਹੱਦ ਦੁਖੀ ਸਨ। ਲਾਹੌਰ ਦੇ ਲੋਕਾਂ ਨੇ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਲਾਹੌਰ ਤੇ ਹਮਲਾ ਕਰਨ ਦਾ ਸੱਦਾ ਭੇਜਿਆ, ਜੋ ਰਣਜੀਤ ਸਿੰਘ ਦੀ ਜ਼ਿੰਦਗੀ ਦਾ ਇੱਕ ਅਹਿਮ ਮੋੜ ਸਾਬਤ ਹੋਇਆ। ਇਸ ਵੇਲੇ ਤੱਕ ਰਣਜੀਤ ਸਿੰਘ ਦੀ ਫੌਜੀ ਤਾਕਤ ਵੀ ਵੱਧ ਗਈ ਸੀ ਅਤੇ ਜ਼ਿਆਦਾਤਰ ਮਿਸਲਾਂ ਨੇ ਵੀ ਉਸ ਦੀ ਸਰਪ੍ਰਸਤੀ ਮੰਨ ਲਈ ਸੀ। ਬੀਬੀ ਸਦਾ ਕੌਰ ਨੇ ਵੀ ਆਪਣੀ ਫੌਜ ਦੀ ਨਫਰੀ ਨੂੰ ਵਧਾ ਲਿਆ ਸੀ। ਸਦਾ ਕੌਰ ਇੱਕ ਬਹਾਦਰ ਅਤੇ ਜੁਝਾਰੂ ਔਰਤ ਸੀ। ਉਹ ਰਾਮਗੜੀਆ ਮਿਸਲ ਦੇ ਸਰਦਾਰਾਂ ਨੂੰ ਪਹਿਲਾਂ ਹੀ ਇੱਕ ਜੰਗ ਵਿੱਚ ਮਾਤ ਦੇ ਚੁੱਕੀ ਸੀ। ਬੀਬੀ ਸਦਾ ਕੌਰ ਨੇ ਹੀ ਰਣਜੀਤ ਸਿੰਘ ਨੂੰ ਲਾਹੌਰ ਤੇ ਹਮਲਾ ਕਰਨ ਲਈ ਹੱਲਾਸ਼ੇਰੀ ਦਿੱਤੀ। ਇਤਿਹਾਸਕਾਰ ਤਾਂ ਇੱਥੋਂ ਤੱਕ ਲਿਖਦੇ ਹਨ ਕਿ ਲਾਹੌਰ ਉੱਤੇ ਹਮਲੇ ਦੀ ਸਾਰੀ ਯੋਜਨਾ ਹੀ ਸਦਾ ਕੌਰ ਨੇ ਬਣਾਈ। ਜੇਕਰ ਬੀਬੀ ਸਦਾ ਕੌਰ ਨਾ ਹੁੰਦੀ ਤਾਂ ਲਾਹੌਰ ਨੂੰ ਜਿੱਤਣਾ ਬੇਹੱਦ ਮੁਸ਼ਕਲ ਹੋ ਜਾਂਦਾ। ਉਹ ਸਦਾ ਕੌਰ ਹੀ ਸੀ ਜਿਸ ਨੇ ਲਾਹੌਰ ਦੇ ਲੋਕਾਂ ਨਾਲ ਪਹਿਲਾ ਰਾਬਤਾ ਕਾਇਮ ਕੀਤਾ ਅਤੇ ਉੱਥੋਂ ਦੇ ਵੱਡੇ ਸਰਦਾਰਾਂ ਅਤੇ ਵਪਾਰੀਆਂ ਨੂੰ ਆਪਣੇ ਨਾਲ ਮਿਲਾਇਆ। ਸਦਾ ਕੌਰ ਨੇ ਹੀ ਰਣਜੀਤ ਸਿੰਘ ਨੂੰ ਪ੍ਰੇਰਿਆ ਕਿ ਜੋ ਲਾਹੌਰ ਨੂੰ ਆਪਣੇ ਕਬਜ਼ੇ ਹੇਠ ਕਰੇਗਾ, ਉਹੀ ਸਾਰੇ ਖਿੱਤੇ ਉੱਤੇ ਰਾਜ ਕਰੇਗਾ। ਬੀਬੀ ਸਦਾ ਕੌਰ ਵੱਲੋਂ ਮਿਲੀ ਹੱਲਾਸ਼ੇਰੀ ਦੇ ਚੱਲਦਿਆਂ ਹੀ ਰਣਜੀਤ ਸਿੰਘ ਨੇ ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਲਾਹੌਰ ਤੇ ਹਮਲਾ ਕੀਤਾ। ਸਦਾ ਕੌਰ ਖੁਦ ਆਪਣੀ ਫੌਜੀ ਟੁਕੜੀ ਲੈ ਕੇ ਇਸ ਲੜਾਈ ਵਿੱਚ ਸ਼ਾਮਲ ਹੋਈ ਅਤੇ ਆਪਣੀ ਬਹਾਦਰੀ ਦੇ ਜੌਹਰ ਦਿਖਾਏ।
ਹਮਲੇ ਦੀ ਸਾਰੀ ਯੋਜਨਾ ਸਦਾ ਕੌਰ ਨੇ ਘੜੀ ਅਤੇ ਉਸ ਦਾ ਪੈਂਤੜਾ ਐਨ ਸਹੀ ਬੈਠਾ। ਉਸਨੇ ਨਾ ਕੇਵਲ ਫੌਜਾਂ ਨੂੰ ਇਕੱਠਿਆਂ ਰੱਖਿਆ, ਬਲਕਿ ਫੌਜਾਂ ਲਈ ਰਸਦ ਆਦਿ ਦੇ ਪ੍ਰਬੰਧ ਵੀ ਖੁਦ ਕੀਤੇ। ਬੀਬੀ ਸਦਾ ਕੌਰ ਦੀ ਬਿਹਤਰੀਨ ਰਣਨੀਤੀ ਦੇ ਚਲਦਿਆਂ ਰਣਜੀਤ ਸਿੰਘ ਨੇ ਲਾਹੌਰ ਨੂੰ ਸਹਿਜੇ ਹੀ ਫਤਿਹ ਕਰ ਲਿਆ। ਸਭ ਤੋਂ ਪਹਿਲਾਂ ਸਦਾ ਕੌਰ ਦੀ ਫੌਜੀ ਟੁਕੜੀ ਹੀ ਲਾਹੌਰ ਦੇ ਸ਼ਾਹੀ ਕਿਲ੍ਹੇ ਵਿੱਚ ਵੜੀ ਅਤੇ ਸਾਰੇ ਪ੍ਰਬੰਧਾਂ ਨੂੰ ਆਪਣੇ ਹੱਥਾਂ ਹੇਠ ਕੀਤਾ। ਅੰਦਰ ਜਾ ਕੇ ਉਸਨੇ ਰਣਜੀਤ ਸਿੰਘ ਦੇ ਕਿਲ੍ਹੇ ਵਿੱਚ ਆਉਣ ਉੱਤੇ ਸਵਾਗਤ ਕਰਨ ਦੇ ਪ੍ਰਬੰਧਾਂ ਨੂੰ ਵੀ ਨੇਪਰੇ ਚਾੜ੍ਹਿਆ। ਬਾਅਦ ਵਿੱਚ ਉਸਨੇ ਰਣਜੀਤ ਸਿੰਘ ਨੂੰ ਬੇਹੱਦ ਸ਼ਾਨੋ ਸ਼ੌਕਤ ਨਾਲ ਕਿਲ੍ਹੇ ਵਿੱਚ ਦਾਖਲ ਕਰਵਾਇਆ ਅਤੇ ਉਸਦੇ ਤਖਤ ਤੇ ਬੈਠਣ ਦੀ ਅਧਿਕਾਰਤ ਰਸਮ ਦਾ ਵੀ ਪ੍ਰਬੰਧ ਕੀਤਾ। ਇਸ ਤੋਂ ਬਾਅਦ ਰਣਜੀਤ ਸਿੰਘ ਨੇ ਲਾਹੌਰ ਦਾ ਸਾਰਾ ਪ੍ਰਬੰਧ ਆਪਣੇ ਹੱਥਾਂ ਹੇਠ ਕਰ ਲਿਆ। ਬਾਰਾਂ ਅਪ੍ਰੈਲ ਅਠਾਰਾਂ ਸੌ ਇੱਕ ਈਸਵੀ ਨੂੰ ਰਣਜੀਤ ਸਿੰਘ ਦੀ ਮਹਾਰਾਜਾ ਦੇ ਤੌਰ ਤੇ ਤਾਜਪੋਸ਼ੀ ਹੋਈ। ਇਸ ਤੋਂ ਬਾਅਦ ਹੀ ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ ਦਾ ਸਿਲਸਿਲਾ ਚੱਲਿਆ ਅਤੇ ਜਲਦੀ ਹੀ ਉਸਨੇ ਸਿੱਖ ਰਾਜ ਦੀਆਂ ਸਰਹੱਦਾਂ ਨੂੰ ਕਾਬਲ, ਕੰਧਾਰ ਅਤੇ ਚੀਨ ਨਾਲ ਜਾ ਮਿਲਾਇਆ। ਮਹਾਰਾਜਾ ਰਣਜੀਤ ਸਿੰਘ ਨੂੰ ਸਫਲਤਾ ਦੀ ਪਹਿਲੀ ਪੌੜੀ ਚੜ੍ਹਾਉਣ ਦਾ ਕੰਮ ਉਸ ਦੀ ਸੱਸ ਬੀਬੀ ਸਦਾ ਕੌਰ ਨੇ ਹੀ ਕੀਤਾ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਬੇਸ਼ੱਕ ਬੀਬੀ ਸਦਾ ਕੌਰ ਆਪਣੇ ਸੁਪਨੇ ਅਤੇ ਇੱਛਾਵਾਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੀ ਜ਼ਿੰਦਗੀ ਵਿੱਚ ਆਈ ਸੀ, ਪਰੰਤੂ ਉਸਨੇ ਰਣਜੀਤ ਸਿੰਘ ਨੂੰ ਆਜ਼ਾਦ ਖਾਲਸਾ ਰਾਜ ਦਾ ਬਾਦਸ਼ਾਹ ਬਣਾਉਣ ਲਈ ਜੋ ਘਾਲਨਾਵਾਂ ਘਾਲੀਆਂ, ਉਹਨਾਂ ਨੂੰ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਤੇ ਬੀਬੀ ਸਦਾ ਕੌਰ ਦੇ ਦਰਮਿਆਨ ਵੱਡੇ ਮਤਭੇਦ ਰਹੇ, ਪਰ ਉਹ ਸਦਾ ਕੌਰ ਹੀ ਸੀ ਜਿਸ ਨੇ ਇੱਕ ਛੋਟੀ ਜਿਹੀ ਮਿਸਲ ਦੇ ਮੁਖੀ ਰਣਜੀਤ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਬਣਾ ਦਿੱਤਾ। ਦੋਸਤੋ, ਇਸ ਤਰ੍ਹਾਂ ਦੇ ਇਤਿਹਾਸਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।